ਅੰਜਲ ਲੁਧਿਆਣਾ ਦੇ ਵਿੱਚ 크ਰਿਸਚੀਅਨ ਮੈਡੀਕਲ ਕਾਲਜ ਅਤੇ ਹਸਪਤਾਲ ਲੁਧਿਆਣਾ ਦੇ ਵਿੱਚ ਡਾਕਟਰਾਂ ਦੇ ਵੱਲੋਂ ਖਾਸ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਇਸ ਮੀਟਿੰਗ ਨੂੰ ਡਾਕਟਰ ਨਵਨੀਤ ਕੁਮਾਰ ਪ੍ਰੋਫੈਸਰ ਡਿਪਾਰਟਮੈਂਟ ਆਫ ਈਐਨਟੀ ਦੇ ਵੱਲੋਂ ਸੰਬੋਧਨ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਮਾਈਨਰ ਬੱਚਿਆਂ ਨੂੰ ਲੈ ਕੇ ਸਰਜਰੀ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਦੇ ਨਾਲ ਡਾਕਟਰ ਐਲਨ ਜੋਸਫ ਮੈਡੀਕਲ ਸੁਪਰੀਟੈਂਡੈਂਟ ਅਤੇ ਡਾਕਟਰ ਅਮਿਤ ਗੁਰਲੇਜ਼ ਡਿਪਟੀ ਮੈਡੀਕਲ ਸੁਪਰੀਟੈਂਡੈਂਟ ਅਤੇ ਪੀਆਰਓ ਮੌਜੂਦ ਸਨ ਤਾਂ ਇਸ ਮੌਕੇ ਉਹਨਾਂ ਦਾ ਕੀ ਕਹਿਣਾ ਆਓ ਸੁਣਦੇ ਹਾਂ ਇਹ ਕहां से ਆਏ ਆਪ दुबई से बच्चों का बर्थ बच्चे का जो ऑपरेशन हुआ कैसे हुआ देखिए उनका बर्थ दुबई में हुआ था वहाँ पे जैसे कि कंपल्शन है हर एक न्यू बॉर्न बच्चे की स्क्रीनिंग होती है हर तीसरे दिन पे जैसे कि सर ने बोला कि तीसरे दिन पे उनकी स्क्रीनिंग में पता लगा कि इनको हेयरिंग लॉस है तो फिर ऐसे ही तीस तीन महीने बाद वापस से उन्होंने टेस्ट किया फिर डिटेल टेस्ट किया तो फिर हमें पता लगा कि दोनों के हेयरिंग लॉस है तो मेरे जो ब्रदर है वो यहीं सीएमसी में ही एम्प्लॉई हैं तो उनके ज़रिए हमने डॉक्टर नवनीत से कांटेक्ट किया उनसे बहुत अच्छे से सबने हमें गाइड किया हर चीज़ को लेके हर स्टेप को लेके तो उनके ज़रिए हम अभी इनकी सर सर्थ सर्जरी हो अब कैसे चल रहा है बच्चे अच्छे हैं दोनों अभी रहे हैं नहीं नहीं अभी नहीं, तो नहीं देखिए जब इनके डिवाइस एक्टिवेट होंगे अभी आज इनकी पट्टी जी जी पट्टी निकलेगी इनकी फिर उसके बाद जब डिवाइस एक्टिवेट होंगे तो तब इनका पूरा वो स्पीच थेरेपी स्टार्ट होगी तो फिर सब क्लियर क्लैरिटी मिलेगी कि कितना अभी सुन रहा है या कैसे इनका सारा पता लगेगा डॉक्टर विलियम भट्टी डायरेक्टर सी एम सी लुधियाना ये जो आज की हमारी मीटिंग है ये जो ई डिपार्टमेंट में हमारे जो डॉक्टर नवनीत हैं उनकी टीम के साथ जो काकलियर इम्प्लांट किया गया उसके लिए है। जिससे कि ये जो बच्चे हमारे हैं कई बार बच्चों को ऐसे हो जाता जन्म से सुनना सुनता अच्छे से नहीं है तो उसके लिए जो ट्रीटमेंट रहती है बड़ी एक्स एक्सपेंसिव ट्रीटमेंट है जिसमें कि एक जो यंत्र है डिवाइस है वो फिक्स करना पड़ता है तो उसका ऑपरेशन किया गया सफल ऑपरेशन हुआ ये तो उसके लिए है इसके दो मकसद हैं एक तो जो हमारी सोसाइटी है उसमें अवेयरनेस क्रिएट करना जागरूकता ताकि ज़्यादा से ज़्यादा लोगों को पता चले इसका इलाज है और सीएमसी हॉस्पिटल हमेशा ही आगे रहा है जो गरीब लोग हैं या जिसको नीडी है उनकी हेल्प करने के लिए हमारे साथ बहुत से एन जुड़े हुए हैं तो हमारा ये भी एक पर्पज़ है कि आने वाले टाइम में जिस किसी को भी ज़रूरत हो ज़्यादा से ज़्यादा लोगों को इलाज प्रोवाइड किया कराया जाए कितना समय लगे डॉक्टर ये हमारे डॉक्टर साहब हैं जो चीफ सर्जन थे सारे प्रोसीजर के ये इसका जवाब देंगे ਜੇ ਕੋਈ ਇਸ ਤਰ੍ਹਾਂ ਪ੍ਰੋਬਲਮ ਹੈ ਇਨ ਦਾ ਸੈਂਸ ਸੁਪੋਜ਼ ਅਨਫੋਰਚਨਟਲੀ ਕੱਲ ਨੂੰ ਕੋਈ ਬੱਚਾ ਜਿਵੇਂ गिर ਜਾਏ ਜਾਂ ਚੋਟ ਲੱਗ ਜਾਏ ਨੀਚੇ ਪ੍ਰੋਸੈਸਰ ਵਗੈਰਾ ਇਸ ਤਰ੍ਹਾਂ ਡੈਮੇਜ ਹੋ ਜਾਵੇ ਚੇਂਜ ਸਭ ਕੁਝ ਹੋ ਸਕਦਾ ਹੈ ਮਤਲਬ ਜੇ ਬੱਚੇ ਐਦਾਂ ਕੋਈ ਆਪਾਂ ਉਵੇਂ ਬਚਾ ਕੇ ਰੱਖਦੇ ਇਹਨਾਂ ਬੱਚਿਆਂ ਨੂੰ ਕੋਈ ਸਪੈਸ਼ਲ ਪ੍ਰੀਪੋਰਸ਼ਨ ਦੀ ਜ਼ਰੂਰਤ ਨਹੀਂ ਹੈ ਲੇਕਿਨ ਹਮ ਇਸ ਰਿਓ ਫਿਰ ਜੀ ਕਿਉਂਕਿ ਜਿਹੜੀ ਉਹ ਬ੍ਰੇਕੇਜ ਹੈ ਉਹ ਕੰਪਨੀ ਉਸ ਚੀਜ਼ ਦੀ ਨਹੀਂ ਲਏਗੀ ਅਗੇਨ ਉਹ ਉਹਨਾਂ ਦੇ ਕੰਪਨੀਆਂ ਦੇ ਨੋਰਮਸ ਹੈ ਕੀ ਹੈ ਜੇ ਪਰ ਕੋਈ ਪਾਰਟ ਸੁਪੋਜ਼ ਜਿਵੇਂ ਕੋਈ ਇੰਪਲਾਂਟ ਦੇ ਵਿੱਚ ਕੋਈ ਡਿਫੈਕਟ ਹੋਵੇ ਜਾਂ ਕੁਝ ਉਹ ਵਾਰੰਟੀ ਦੇ ਅੰਦਰ ਉਹ ਲੈਂਦੇ ਆ ਜੇ ਕੋਈ ਚੀਜ਼ ਜੇ ਟੁੱਟ ਲੱਗ ਜੇ ਜਾਂ ਕੁਝ ਫਿਰ ਉਹਦੇ ਚ ਦੀ ਪਕ ਰਹਿੰਦੀ ਬਟ ਯੂਜੂਲੀ ਜਿੰਨੇ ਮਤਲਬ ਜੋ ਲਿਟਰੇਚਰ ਦੇ ਹਿਸਾਬ ਨਾਲ ਹੈ ਇਕ ਵਾਰੀ ਇਸ ਤਰ੍ਹਾਂ ਪੈ ਜੇ ਮੈਜੋਰਟੀ ਆਫ ਦਾ ਬੱਚਿਆਂ ਨੂੰ ਦੁਬਾਰਾ ਉਹਦੀ ਨਹੀਂ ਜ਼ਰੂਰਤ ਪੈਂਦੀ ਇਹ ਸਰਜਰੀ ਲਾਈਫਟਾਈਮ ਲਈ ਰਹਿੰਦੀ ਸਰ ਇਦਾਂ ਦੇ ਕੇਸ ਕਿਤੇ ਸਕਸੈਸਫੁਲ ਹੋਏ ਸਾਡੇ ਹਿਸਾਬ ਨਾਲ ਇਹ ਜਿਹੜੇ ਸਕਸੈਸ ਰੇਟ ਜਿਹੜਾ ਕੰਪਨੀਆਂ ਜਿਵੇਂ ਜਿਹੜੇ ਕਲੇਮ ਕਰਦੇ ਇਟ ਇਜ਼ ਮੋਰ ਥੈਨ 99% ਜਿਹੜੇ ਉਹ ਕਹੇਰੇ ਵੀ ਜਿਹੜੇ ਇੰਪਲਾਂਟਸ ਆ ਉਹਨਾਂ ਦੇ ਰਹਿੰਦੇ ਔਰ ਇਹ ਵਾਲਾ ਜਿਹੜਾ ਹੈ ਇਹ ਵਰਡ ਦਾ ਵਨ ਆਫ ਦਾ ਬੈਸਟ ਇੰਪਲਾਂਟ ਹੈ ਜਿਹੜਾ ਤਿੰਨੋਂ ਹੀ ਪਏ ਆ ਦੋਨੋਂ ਬੱਚਿਆਂ ਦੇ ਅੰਦਰ ਤੋਂ ਸਾਨੂੰ ਪੂਰਾ ਉਮੀਦ ਹੈ ਕਿ ਇਹ ਸਕਸੈਸਫੁਲ ਰਹੇਗਾ ਉਹ ਨਸੀਰ ਨਾਲ ਅੱਗੇ ਜਿਵੇਂ ਸਪੀਚ ਵਗੈਰਾ ਟ੍ਰੇਨਿੰਗ ਬੱਚਿਆਂ ਦੇ ਸ਼ੁਰੂ ਕਰਾਵਾਂਗੇ ਉਹਦੇ ਲਈ ਫੈਮਿਲੀ ਦੀ ਸਪੀਚ ਥੈਰੇਪਿਸਟ ਦੀ ਕਾਫੀ ਉਹਦੇ ਵਿੱਚ ਉਹ ਰਹਿੰਦੀ ਹੈ ਇਨਵੋਲਵਮੈਂਟ ਸਾਡੀ ਇਨਵੋਲਵਮੈਂਟ ਰਹਿੰਦੀ ਹੈ ਤੇ ਉਸ ਤੋਂ ਬਾਅਦ ਵੀ ਆਰ ਵੈਰੀ ਹੋਪਫੁਲ ਕਿ ਬਿਲਕੁਲ ਨਾਰਮਲ ਲਾਈਫ ਹੋਏਗੀ ਬੱਚਿਆਂ ਅਗੇ ਸਾਲ ਦੇ ਅੰਦਰ 2 ਸਾਲ ਤੱਕ ਦਾ ਜਿਹੜਾ ਟਾਈਮ ਹੈ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਔਰ ਕ੍ਰੂਸ਼ੀਅਲ ਹੈ ਜਦੋਂ ਸਭ ਤੋਂ ਜ਼ਿਆਦਾ ਸਪੀਚ ਬੱਚੇ ਦੀ ਡਿਵੈਲਪ ਹੋ ਸਕਦੀ ਹੈ 2 ਸਾਲ ਤੋਂ ਬਾਅਦ ਉਹ ਚੀਜ਼ ਘਟ ਜਾਂਦੀ ਹੈ ਉਸ ਤੋਂ ਬਾਅਦ ਵੀ ਅਸੀਂ ਕਹਿੰਨੇ ਵੀ ਜੇ 2 ਸਾਲ ਤੱਕ ਪੇਰੈਂਟਸ ਨਹੀਂ ਕਰਵਾ ਪਾਇਆ ਕਿਸੇ ਕਾਰਨ ਵਸ਼ੇ ਨਹੀਂ ਪਤਾ ਚੱਲ ਪਾਇਆ ਤੇ ਉਹ 5 ਸਾਲ ਤੱਕ ਉਹਨੂੰ ਕਰਵਾ ਸਕਦੇ ਆ 5 ਸਾਲ ਤੋਂ ਬਾਅਦ ਵੀ ਜੇ ਉਹ ਚਾਹੁੰਦੇ ਆਗੇ ਤੇ ਸਪੀਚ ਜਿਹੜੀ ਡਿਵੈਲਪਮੈਂਟ ਹੈ ਉਹਦੇ ਚਾਂਸ ਬਹੁਤ ਘਟ ਜਾਂਦੇ ਆ ਤੋ ਸਾਡਾ ਮੈਸੇਜ ਇਹ ਹੈਗਾ ਵੇ ਕਿ ਟਾਰਗੇਟ ਕਰੋ ਕਿ ਜੇ 2 ਸਾਲ ਦੇ ਅੰਦਰ ਅੰਦਰ ਏਟਲੀਸਟ ਬੱਚਾ ਨੂੰ ਇੰਪਲੈਂਟ ਲੱਗ ਸਕੇ ਬਹੁਤ ਜ਼ਿਆਦਾ ਕਿਉਂਕਿ ਦੇਖੋ ਕੋਈ ਪੂਰ ਫੈਮਲੀਆਂ ਸ ਹੈ ਕੋਈ ਅਨਅਵੇਅਰਨੈਸ ਹੈ ਉਹੀ ਅਸੀਂ ਜਾਗਰੂਕਤਾ ਲਿਆਣਾ ਚਾਹ ਰਹੇ ਹਾਂ ਵੀ ਇਸ ਚੀਜ਼ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਤੁਸੀਂ ਉਹ ਕੰਪੇਅਰ ਕਰੋ ਇੱਕ ਬੱਚਾ ਬਿਲਕੁਲ ਹੈਲਦੀ ਹੈ ਦੇਖੋ ਆਪਾਂ ਸਾਰੇ ਸੁਣ ਰਹੇ ਹਾਂ ਗੱਲ ਕਰ ਰਹੇ ਇੱਕ ਬੱਚਾ ਵੈਸੇ ਬਿਲਕੁਲ ਹੈਲਦੀ ਹੈ ਪਰ ਜੇ ਸੁਣ ਨਹੀਂ ਰਿਆ ਜਿਹੜੀ ਚੀਜ਼ ਆਪਾਂ ਠੀਕ ਕਰ ਸਕਦੇ ਸੀ ਕਿ ਉਹ ਟਾਈਮ ਸਿਰ ਇੰਟਰਵੈਂਸ਼ਨ ਨਹੀਂ ਹੋਈ ਔਰ ਫਿਰ ਲਾਈਫਟਾਈਮ ਹੈਂਡੀਕੈਪਟਰ ਤੋ ਜਿੰਨੇ ਮੇਰੇ ਕੋ ਮਤਲਬ ਇੰਸ਼ੋਰੈਂਸ ਦਾ ਆਈਡੀਆ ਹੈ ਕਿ ਉਹ ਮੇਰੇ ਸਾਹਬ ਸੇ ਉਹ ਨਹੀਂ ਕਰਦੇ ਕੋਈ ਤਾਂ ਕੰਪਨੀ ਵੈਰੀ ਕਰਦਾ ਕੋਈ ਕੰਪਨੀ ਕਰਦੀ ਕੋਈ ਨਹੀਂ ਕਰਦਾ ਹਾਂ ਪਰ ਸਾਡੇ ਹਸਪੀਟਲ ਦਾ ਇਹ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਦੂਜੇ ਐਨ ਜੀਓਜ਼ ਆ ਉਹਨਾਂ ਨੂੰ ਵੀ ਰਿਕਵੈਸਟ ਕਰਕੇ ਉਹਨਾਂ ਨੂੰ ਆਪਣੇ ਨਾਲ ਜੋੜਦੇ ਆ ਤੇ ਉਹ ਵੀ ਸਾਡੇ ਹੋਰ ਵੀ ਜਿੰਨੇ ਵੀ ਜ਼ਰੂਰਤਮੰਦ ਮਰੀਜ਼ ਆ ਉਹਨਾਂ ਲਈ ਪੈਸੇ ਦੇ ਲਈ ਸਾਡੀ ਸਪੋਰਟ ਕਰਦੇ ਆ ਤਾਂ ਕੋਈ ਨਾ ਕੋਈ ਹਿੱਲਾ ਵਸੀਲਾ ਕਰ ਲਈਦਾ ਜਿਹਦੇ ਕਰਕੇ ਐਸਮ ਜਨ న్యూ ਦੇ ਲਈ ലുധയാണത്തോ ബുദ്ധി റിപ്പോർട്ട്